ਮੁਰਦਾਬਾਦ! ਸਾਮਰਾਜਵਾਦ ਮੁਰਦਾਬਾਦ! ਗਾਜ਼ਾ ਵਿੱਚ ਲੋਕਾਂ ਦਾ ਕਤਲੇਆਮ ਬੰਦ ਕਰੋ। ਗਾਜ਼ਾ ਵਿੱਚ ਲੋਕਾਂ ਦਾ ਕਤਲੇਆਮ ਬੰਦ ਕਰੋ। ਸਾਮਰਾਜਵਾਦ ਮੁਰਦਾਬਾਦ! ਜੰਗਾਂ ਖਤਮ ਕਰੋ। ਸਾਮਰਾਜਵਾਦੀ ਤਾਕਤਾਂ ਮੁਰਦਾਬਾਦ! ਲੋਕ ਪੱਖੀ ਤਾਕਤਾਂ ਦਾ ਏਕਾ ਜਿੰਦਾਬਾਦ! ਸਾਮਰਾਜਵਾਦੀ ਜੰਗਾਂ ਖਤਮ ਕਰੋ। ਪਿੰਡ ਵਿੱਚ ਨਿਰਦੋਸ਼ ਲੋਕਾਂ ਦਾ ਕਤਲੇਆਮ ਬੰਦ ਕਰੋ। ਸਾਮਰਾਜਵਾਦੀ ਤਾਕਤਾਂ ਮੁਰਦਾਬਾਦ! ਮਨੁੱਖੀਆਂ ਜੰਗਾਂ ਬੰਦ ਕਰੋ। ਮਨੁੱਖੀਆਂ ਜੰਗਾਂ ਬੰਦ ਕਰੋ। ਲੋਕ ਪੱਖੀ ਤਾਕਤਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਨੁੱਖੀਆਂ ਜੰਗਾਂ ਬੰਦ ਕਰੋ। ਫਲਸਤੀਨ ਵਿੱਚ, ਗਾਜ਼ਾ ਵਿੱਚ ਲੋਕਾਂ ਦਾ ਕਤਲੇਆਮ ਬੰਦ ਕਰੋ। ਮਨੁੱਖੀ ਅਧਿਕਾਰਾਂ ਦਾ ਫਲਸਤੀਨ ਵਿੱਚ ਕੀਤਾ ਗਿਆ ਘਾਣ ਬੰਦ ਕਰੋ। ਕਤਲੇਆਮ ਬੰਦ ਕਰੋ। ਗਾਜ਼ਾ ਉੱਪਰ ਹਮਲੇ ਬੰਦ ਕਰੋ। ਗਾਜ਼ਾ ਉੱਪਰ ਹਮਲੇ ਕਰਨ ਵਾਲੀ ਸਰਕਾਰ ਮੁਰਦਾਬਾਦ। ਭਾਰਤ ਸਰਕਾਰ ਗਾਜ਼ਾ ਵਿੱਚ ਕਤਲੇਆਮ ਨੂੰ ਹਥਿਆਰ ਦੇਣਾ ਬੰਦ ਕਰੇ। ਭਾਰਤ ਸਰਕਾਰ ਗਾਜ਼ਾ ਵਿੱਚ ਆਖਰੀ ਲੋਕਾਂ ਨੂੰ ਕਤਲੇਆਮ ਕਰਨ ਵਾਲੇ ਹਥਿਆਰ ਦੇਣਾ ਬੰਦ ਕਰੇ। ਬੰਦ ਕਰੇ, ਬੰਦ ਕਰੇ। ਫਲਸਤੀਨ ਵਿੱਚ, ਗਾਜ਼ਾ ਵਿੱਚ ਲੋਕਾਂ ਦਾ ਕਤਲੇਆਮ ਬੰਦ ਕਰੋ। ਬੰਦ ਕਰੋ, ਬੰਦ।
ਮੁਲਕ ਹੈ ਸਾਡਾ ਵੀ ਜਿਹੜਾ ਬੜਾ ਜਿਹੜਾ ਸਟੇਟਸ ਹੈ, ਸਾਨੂੰ ਯੂਐਨ ਚ ਜਿਹੜੀ ਹੈ ਸਿਕਿਉਰਿਟੀ ਕੌਂਸਲ ਤੇ ਸਾਨੂੰ ਵੀਟੋ ਮਿਲੇ। ਉਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਉਹਨਾਂ ਦੀਆਂ ਇੱਛਾਵਾਂ ਆ, ਉਹ ਇੱਕ ਵੱਡੇ ਮਤਲਬ ਸਾਮਰਾਜੀ ਮੁਲਕ ਵੱਲ ਨੂੰ ਵੱਧ ਰਹੀਆਂ ਵੀ ਅਸੀਂ ਜਿਹੜਾ ਹੈਗਾ ਆਪਣਾ ਮੰਡੀ 'ਚ ਕੋਈ ਦੇਖਣਾ ਦੁਨੀਆ 'ਚ ਤਾਂ। ਹਾਲਾਂਕਿ ਉਹ ਹੈ ਨਹੀਂ ਇਸ ਦੇ ਕਾਬਲ ਅਜੇ ਕੁਛ ਵੀ, ਪਰ ਤਾਂ ਵੀ ਕਿ ਆਪਣੇ ਇੱਥੇ ਤਸੱਲੀ ਦੇਣ ਲਈ ਅਸੀਂ ਬਹੁਤ ਵੱਡੀ ਤਾਕਤ ਬਣ ਰਹੇ ਹਾਂ। ਬਹੁਤ ਵੱਡਾ ਫੜਾ ਜਿਹੜਾ ਹੈਗਾ ਹਥਿਆਰਾਂ ਦਾ ਇਹਨਾਂ ਨੇ ਬਜਟ ਬਣਾ ਕੇ ਬਿਠਾ ਲਿਆ ਹੈ। ਉਹ।
ਸਾਡੇ ਵਿੱਚ ਰੇਹੜੀ ਵਰਕਰ ਯੂਨੀਅਨ ਦੇ ਸਾਥੀ ਸ਼ਾਮਲ ਹੋਏ ਹੈ ਹਰੀਲਾਲ ਦੀ ਅਗਵਾਈ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਸੋ ਹੁਣ ਮੈਂ ਬੇਨਤੀ ਕਰਦਾ ਦਲਜੀਤ ਸਿੰਘ ਐਡਵੋਕੇਟ ਹੋਣਾਂ ਨੂੰ ਕਿ ਉਹ ਤੁਹਾਡੇ
ਅੱਜ ਦੇ ਇਸ ਇਕੱਠ ਵਿੱਚ ਸ਼ਾਮਲ ਸਾਥੀਓ ਤੇ ਮਾਨਯੋਗ ਪ੍ਰੈਜ਼ੀਡੀਅਮ ਦੇ ਮੈਂਬਰ ਸਾਹਿਬਾਨ, ਅੱਜ ਉਹ ਮਨਹੂਸ ਦਿਨ ਹੈ ਜਦੋਂ ਇਸ ਦਿਨ ਉੱਨੀ ਸੌ ਪੰਤਾਲੀ ਨੂੰ ਜਾਪਾਨ ਦੇ ਸ਼ਹਿਰ ਨਾਗਾਸਾਕੀ ਤੇ ਅਮਰੀਕਨ ਸਾਮਰਾਜ ਨੇ ਐਟਮ ਬੰਬ ਸੁੱਟਿਆ। ਉਸ ਤੋਂ ਪਹਿਲਾਂ ਉਹ ਛੇ ਅਗਸਤ ਨੂੰ ਜਾਪਾਨ ਦੇ ਸ਼ਹਿਰ ਹੀਰੋਸ਼ੀਮਾ ਤੇ ਵੀ ਇਹ ਐਟਮ ਬੰਬ।
ਨੌਂ ਅਗਸਤ ਦਾ ਦਿਨ ਬਹੁਤ ਹੀ ਮਹੱਤਵਪੂਰਨ ਆ, ਕਿਉਂਕਿ ਪਹਿਲਾਂ ਛੇ ਅਗਸਤ ਨੂੰ, ਫਿਰ ਨੌਂ ਅਗਸਤ ਨੂੰ ਜਾਪਾਨ ਦੇ ਦੋ ਵੱਡੇ ਸ਼ਹਿਰਾਂ ਹੀਰੋਸ਼ੀਮਾ ਤੇ ਨਾਗਾਸਾਕੀ ਉੱਤੇ ਅਮਰੀਕਾ ਨੇ ਐਟਮੀ ਹਥਿਆਰਾਂ ਦੀ ਵਰਤੋਂ ਕੀਤੀ ਸੀ। ਉਸ ਹਮਲੇ 'ਚ ਦੋ ਲੱਖ ਦੇ ਕਰੀਬ ਲੋਕ ਮਾਰੇ ਗਏ ਸਨ ਔਰ ਉਹ ਜਿਹੜੇ ਹਜ਼ਾਰਾਂ ਲੋਕ ਬਚੇ ਆ, ਉਹ ਅੱਜ ਤੱਕ ਵੀ ਉਸ ਐਟਮ ਬੰਬ ਦੇ ਮਾਰੂ ਅਸਰਾਂ ਦਾ ਸ਼ਿਕਾਰ ਆ। ਬਹੁਤ ਸਾਰੇ ਬੱਚੇ ਜਿਹੜੇ ਨਵੇਂ ਜਨਮੇ ਤੋਂ ਬਾਅਦ ਉਹਨਾਂ ਦੇ ਸਰੀਰ ਵਿੱਚ ਬਹੁਤ ਸਾਰੀਆਂ ਨੁਕਸ ਰਹੇ ਆ, ਲੱਤਾਂ ਵਿੱਚ ਨੁਕਸ ਰਹੇ ਆ, ਹੋਰ ਬਹੁਤ ਸਾਰੀਆਂ ਬਿਮਾਰੀਆਂ ਰਹੀਆਂ। ਇਸ ਲਈ ਸਾਡੇ ਲਈ ਅੱਜ ਉਹਨਾਂ ਸ਼ਹੀਦਾਂ ਨੂੰ ਜਿਹੜੇ ਉਸ ਨਿਊਕਲੀਅਰ ਬੰਬ ਦੇ ਵਿੱਚ ਮਾਰੇ ਗਏ ਆ, ਉਹਨਾਂ ਨੂੰ ਯਾਦ ਕਰਨ ਦਾ ਮੌਕਾ ਆ। ਦੂਸਰਾ ਸਾਡੇ ਲਈ ਸਬਕ ਹੈ ਅੱਜ ਦਾ ਦਿਨ ਦਾ ਵੀ ਜਿਹੜਾ ਇਦਾਂ ਦਾ ਵਰਤਾਰਾ ਆ, ਅੱਜ ਫੇਰ ਦੁਨੀਆ ਤੇ ਉਸੇ ਰੂਪ ਸਾਹਮਣੇ ਆ ਰਿਹਾ। ਜਿਹੜੀ ਜੰਗ ਇਜ਼ਰਾਈਲ ਨੇ ਲਾਈ ਹੋਈ ਆ ਗਾਜ਼ਾ ਦੇ ਖਿਲਾਫ, ਉਹ ਜੰਗ ਦੇ ਫੈਲਣ ਦਾ ਖਤਰਾ ਹੈ ਵੀ ਦੁਬਾਰਾ ਕਿਤੇ ਹਥਿਆਰਾਂ ਦੀ ਵਰਤੋਂ ਹੋ ਕੇ ਦੁਨੀਆ ਦੀ ਤੀਜੀ ਵੱਡੀ ਲੜਾਈ ਤਾਂ ਨਹੀਂ ਸ਼ੁਰੂ ਹੋ ਜਾਏਗੀ। ਇਹ ਲੜਾਈ ਕਈ ਗੁਣਾ ਜ਼ਿਆਦਾ ਮਾਰੂ ਹੋਏਗੀ, ਜਿਹਦੇ ਵਿੱਚ ਕਰੋੜਾਂ ਲੋਕੀ ਮਾਰੇ ਜਾਣਗੇ। ਜਿੱਦਾਂ ਦੀ ਜੰਗ ਇਸ ਵੇਲੇ ਇਜ਼ਰਾਈਲ ਅਮਰੀਕਾ ਦੀ ਮਦਦ ਦੇ ਨਾਲ, ਨਾਟੋ ਦੀ ਮਦਦ ਨਾਲ ਗਾਜ਼ਾ ਦੀ ਤਬਾਹੀ ਤੇ ਲਾ ਰਿਹਾ। ਔਰ ਇਸੇ ਤਰ੍ਹਾਂ ਜਿਹੜਾ ਰੂਸ ਤੇ ਯੂਕਰੇਨ ਦੀ ਜੰਗ ਆ, ਉਹਦੇ ਵਿੱਚ ਵੀ ਲੱਖਾਂ ਲੋਕ ਮਾਰੇ ਗਏ ਆ, ਜ਼ਮੀਨਾਂ ਤਬਾਹ ਹੋ ਗਈਆਂ। ਲੇਕਿਨ ਨਾਟੋ ਵਾਲੇ ਦੇਸ਼ ਇਹ ਚਾਹੁੰਦੇ ਆ ਵੀ ਇਹ ਜੰਗਾਂ ਲੱਗੀਆਂ ਰਹਿਣ, ਕਿਉਂਕਿ ਜੰਗ ਦਾ ਮੂਲ ਆਧਾਰ ਸਾਮਰਾਜ ਆ। ਜਿੰਨਾ ਚਿਰ ਦੁਨੀਆ ਤੇ ਸਾਮਰਾਜ ਆ, ਓਨਾ ਚਿਰ ਜੰਗਾਂ ਨਹੀਂ ਰੁਕਣੀਆਂ, ਜੰਗਾਂ ਲਗਾਤਾਰ ਜਾਰੀ ਰਹਿਣਗੀਆਂ। ਉਦਾਹਰਨ ਦੇ ਤੌਰ ਤੇ ਸਾਮਰਾਜ ਆਪਣੇ ਫਾਇਦੇ ਵਧਾਉਣ ਲਈ ਦੁਨੀਆ ਦੇ ਦੇਸ਼ਾਂ ਤੇ ਜੰਗ ਲਾਉਂਦਾ, ਹਥਿਆਰ ਵੇਚਦਾ, ਪੈਸੇ ਕਮਾਉਂਦਾ, ਔਰ ਜਿਹੜੀ ਸਾਮਰਾਜੀ ਲੁੱਟ ਦੇ ਖਿਲਾਫ ਜੰਗ ਹੁੰਦੀ ਹੈ, ਜਿਹੜੀ ਹੱਕੀ ਜੰਗ ਕਹੀ ਜਾਂਦੀ ਹੈ, ਉਹ ਵੀ ਇਸ ਕਰਕੇ ਹੁੰਦੀ ਆ ਵੀ ਸਾਮਰਾਜ ਉਹਨਾਂ ਦੇ ਹਿੱਤਾਂ ਦੀ ਅਣਗਹਿਲੀ ਕਰ ਰਿਹਾ, ਉਹਨਾਂ ਤੇ ਮਾਰੂ ਹਮਲੇ ਕਰ ਰਿਹਾ। ਇਸ ਲਈ ਦੋ ਕਿਸਮ ਦੀਆਂ ਜੰਗਾਂ ਆ, ਇੱਕ ਹੱਕ ਦੀ ਜੰਗ ਆ, ਇੱਕ ਨਹੱਕੀ ਜੰਗ ਆ। ਜਿਹੜਾ ਸਾਮਰਾਜ ਦੇ ਹੁੰਦਿਆਂ ਨਹੱਕੀ ਜੰਗਾਂ ਲੱਗਦੀਆਂ, ਇਹਦਾ ਖਾਤਮਾ ਵੀ ਤਾਂ ਹੀ ਹੋਣਾ ਜੇ ਸਾਮਰਾਜ ਦਾ ਖਾਤਮਾ ਹੋਏਗਾ। ਔਰ ਜਿਹੜੇ ਲੜਨ ਵਾਲੇ ਲੋਕ ਆ, ਉਹਨਾਂ ਨੂੰ ਵੀ ਅਮਨ ਦਾ ਤਾਂ ਹੀ ਚੈਨ ਸੋਏਗੀ ਜਦੋਂ ਦੁਨੀਆ ਤੇ ਸਾਮਰਾਜ ਦਾ ਖਾਤਮਾ ਹੋਇਆ, ਬਰਾਬਰਤਾ ਆ ਗਈ। ਇਸ ਲਈ ਅੱਜ ਦੇ ਦਿਨ ਤੇ ਜਦੋਂ ਸਾਡੇ ਆਪਣੇ ਗੁਆਂਢੀ ਦੇਸ਼ ਵਿੱਚ ਵੀ ਬੰਗਲਾਦੇਸ਼ ਬਹੁਤ ਸਾਰਾ ਟਰਮੋਇਲ ਫੈਲ ਗਿਆ, ਦੁਨੀਆ 'ਚ ਬਹੁਤ ਸਾਰੇ ਹਾਲਾਤ ਐਸੇ ਬਣਦੇ ਜਾ ਰਹੇ ਕਿਤੇ ਤੀਜੀ ਦੁਨੀਆ ਦੀ ਜੰਗ ਨਾ ਲੱਗ ਜਾਏ। ਅੱਜ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਆ, ਸਾਮਰਾਜ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਕੇ ਵੀ ਸਾਮਰਾਜ ਦਾ ਜੜ ਜੰਗ ਦੀ, ਅਸੀਂ ਆਪਣੀ ਲੜਾਈ ਨੂੰ ਸਾਮਰਾਜ ਦੇ ਖਿਲਾਫ ਤੇਜ਼ ਕਰੀਏ ਔਰ ਲੋਕਾਂ ਦੇ ਮੁੱਦੇ ਲੈਣ ਦੇ ਨਾਲ ਨਾਲ ਸੰਸਾਰ ਦੇ ਅਮਨ ਦੇ ਭਾਈਚਾਰੇ ਦੀ ਰਾਖੀ ਵਾਸਤੇ ਵੀ ਲੜੀਏ। ਧੰਨਵਾਦ।
ਜਮਹੂਰੀ ਅਧਿਕਾਰ ਸਭਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਬੱਸ ਅੱਡਾ ਨਵਾਂਸ਼ਹਿਰ ਵਿਖੇ ਦੂਸਰੀ ਸੰਸਾਰ ਜੰਗ ਵੇਲੇ ਜਾਪਾਨ ਦੇ ਸ਼ਹਿਰ ਹੀਰੋਸ਼ੀਮਾ ਤੇ ਨਾਗਾਸਾਕੀ ਉੱਤੇ ਦੋ ਪਰਮਾਣੂ ਬੰਬ ਸੁੱਟੇ ਗਏ ਸੀਗੇ ਔਰ ਹੀਰੋਸ਼ੀਮਾ ਉੱਤੇ ਛੇ ਅਗਸਤ ਨੂੰ, ਨਾਗਾਸਾਕੀ ਸ਼ਹਿਰ ਉੱਤੇ ਨੌ ਅਗਸਤ ਨੂੰ। ਇਹਨਾਂ ਦੋਨਾਂ ਪਰਮਾਣੂ ਹਮਲਿਆਂ ਦੇ ਵਿੱਚ ਦੋ ਲੱਖ ਦੇ ਕਰੀਬ ਮਾਰੇ ਗਏ ਜਾਪਾਨੀ ਲੋਕਾਂ ਨੂੰ ਸ਼ਰਧਾਂਜਲੀਆਂ ਦੇਣ ਦੇ ਲਈ ਅੱਜ ਇਹ ਕਨਵੈਨਸ਼ਨ ਰੱਖੀ ਗਈ ਆ। ਅਸੀਂ ਸਮਝਦੇ ਹਾਂ ਕਿ ਜਿਹੜੀਆਂ ਦੋ ਸੰਸਾਰ ਜੰਗਾਂ ਪਹਿਲਾਂ ਵੀ ਹੋਈਆਂ, ਪਹਿਲੀ ਸੰਸਾਰ ਜੰਗ ਤੇ ਦੂਸਰੀ ਸੰਸਾਰ ਜੰਗ, ਇਹ ਸਾਮਰਾਜਵਾਦ ਦੀ ਦੇਣ ਆ। ਸਾਮਰਾਜਵਾਦੀਆਂ ਨੇ ਆਪਣੇ ਲੁੱਟ ਦੇ ਅਧਿਕਾਰ ਖੇਤਰ ਨੂੰ ਹੋਰ ਵਧਾਉਣ ਦੇ ਲਈ ਵੱਖ-ਵੱਖ ਦੇਸ਼ਾਂ ਉੱਤੇ ਹਮਲੇ ਕੀਤੇ ਆ ਔਰ ਜੰਗਾਂ ਲੜੀਆਂ ਆਪਣੀਆਂ ਮੰਡੀਆਂ ਵਧਾਉਣ ਲਈ, ਜਿਹੜੀ ਲੁੱਟ ਆ ਦੂਸਰੇ ਦੇਸ਼ਾਂ ਦੀ ਉਹ ਕਰਨ ਦੇ ਲਈ। ਔਰ ਇਹਨਾਂ ਜੰਗਾਂ ਦੇ ਵਿੱਚ ਬਹੁਤ ਹੀ ਫੌਜੀ ਵੀ ਤੇ ਸਿਵਲੀਅਨ ਲੋਕ ਵੀ ਮਾਰੇ ਗਏ ਆ। ਵੱਡੀ ਪੱਧਰ ਉੱਤੇ ਦੁਨੀਆ ਦੀ ਤਬਾਹੀ ਹੋਈ ਆ। ਇਹ ਜਿਹੜੇ ਪਰਮਾਣੂ ਬੰਬ ਸੁੱਟੇ ਗਏ ਸਨ, ਉਸ ਸਮੇਂ ਇਹ ਦੁਨੀਆ ਦੇ ਵਿੱਚ ਪਹਿਲੀ ਵਾਰ ਇਹਦਾ ਪ੍ਰਯੋਗ ਕੀਤਾ ਗਿਆ। ਆਮ ਦੁਨੀਆ ਜਾਣਦੀ ਨਹੀਂ ਸੀ ਕਿ ਪਰਮਾਣੂ ਬੰਬ ਕੀ ਹੁੰਦਾ। ਅੱਜ ਜੇ ਨਜ਼ਰ ਮਾਰੀਏ ਤਾਂ ਅੱਜ ਉਸ ਸਮੇਂ ਦੇ ਪਰਮਾਣੂ ਬੰਬਾਂ ਨਾਲੋਂ ਬਹੁਤ ਜ਼ਿਆਦਾ ਭਿਆਨਕਤਾ ਮਚਾਉਣ ਵਾਲੇ ਪਰਮਾਣੂ ਬੰਬ ਵੱਖ-ਵੱਖ ਸਾਮਰਾਜੀ ਦੇਸ਼ਾਂ ਕੋਲ ਮੌਜੂਦ ਹੈ।
ਔਰ ਜਿਹੜੇ ਬਹੁਤ ਵੱਡੀ ਪੱਧਰ ਉੱਤੇ ਉਹਦੇ ਨਾਲੋਂ ਕਈ ਗੁਣਾ ਜਿਹੜੀ ਵੱਡੀ ਤਬਾਹੀ ਮਚਾ ਸਕਦੇ ਆ। ਅੱਜ ਅੱਜ ਵੀ ਅਮਰੀਕਨ ਸਾਮਰਾਜ ਦੀ ਅਗਵਾਈ ਦੇ ਵਿੱਚ ਇੱਕ ਫੌਜੀ ਗੱਠਜੋੜ ਬਣਿਆ ਆ, ਜਿਹਨੂੰ ਨਾਟੋ ਕਹਿੰਦੇ ਆ। ਔਰ ਜਿਸ ਨਾਟੋ ਨੇ ਇਰਾਕ ਦੀ ਤਬਾਹੀ ਕੀਤੀ, ਲੀਬੀਆ ਦੀ ਕੀਤੀ, ਸੀਰੀਆ ਦੀ ਕੀਤੀ, ਅਫਗਾਨਿਸਤਾਨ ਦੀ ਕੀਤੀ, ਪਤਾ ਨਹੀਂ ਹੋਰ ਕਿਹੜੇ ਕਿਹੜੇ ਦੇਸ਼ਾਂ ਦੀ ਤਬਾਹੀ ਕੀਤੀ ਆ ਆਪਣੀਆਂ ਮੰਡੀਆਂ ਦੇ ਪਸਾਰੇ ਲਈ। ਅੱਜ ਫਲਸਤੀਨ ਦੀ ਧਰਤੀ ਉੱਤੇ ਇਸਰਾਇਲ ਜਿਹੜਾ ਫਲਸਤੀਨੀਆਂ ਦੀ ਤਬਾਹੀ ਮਚਾ ਰਿਹਾ, ਔਰ ਰੂਸ ਯੂਕਰੇਨ ਜੰਗ ਆ ਜਿਹੜੀ, ਉਹਦੇ ਵਿੱਚ ਬਹੁਤ ਵੱਡੇ ਪੱਧਰ ਉੱਤੇ ਤਬਾਹੀ ਹੋ ਰਹੀ ਆ, ਕਿਉਂਕਿ ਅੱਜ ਦਾ ਜ਼ਮਾਨਾ ਜਿਹੜਾ ਵਿੱਤੀ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਅੰਤਰਰਾਸ਼ਟਰੀ ਜ਼ਮਾਨਾ ਆ। ਕਿਸੇ ਦੁਨੀਆ ਦੇ ਇੱਕ ਹਿੱਸੇ ਦੇ ਵਿੱਚ ਯੁੱਧ ਜਿਹੜਾ ਛਿੜਦਾ ਆ, ਉਹਦਾ ਅਸਰ ਜਿਹੜਾ ਸਾਰੀ ਦੁਨੀਆ ਤੇ ਪੈਂਦਾ। ਇਸੇ ਲਈ ਚਾਹੇ ਇਸਰਾਇਲ ਮਿਡਲ ਈਸਟ ਦੇ ਵਿੱਚ ਤਬਾਹੀ ਮਚਾ ਰਿਹਾ, ਚਾਹੇ ਯੂਕਰੇਨ ਦੀ ਤਬਾਹੀ ਹੋ ਰਹੀ ਆ, ਰੂਸ ਤੇ ਯੂਕਰੇਨ ਦੀ ਜੰਗ ਛਿੜੀ ਹੋ ਆ, ਔਰ ਇਹਦੇ ਇਹਦਾ ਜਿਹੜਾ ਅਸਰ ਆ ਦੁਨੀਆ ਉੱਤੇ ਸਾਰੀ ਉੱਤੇ ਪੈ ਰਿਹਾ। ਮਹਿੰਗਾਈ ਜਿਹੜੀ ਆ ਛਾਲਾਂ ਮਾਰ ਕੇ ਵੱਧ ਰਹੀ ਆ। ਇਸ ਲਈ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਆ, ਇਹ ਜੰਗਬਾਜ਼ਾਂ ਦੇ ਖਿਲਾਫ ਆ। ਅੱਜ ਅਸੀਂ ਮੰਗ ਕਰਦੇ ਆ ਕਿ ਜਿੰਨੇ ਦੁਨੀਆ ਭਰ ਵਿੱਚ ਪਰਮਾਣੂ ਹਥਿਆਰ ਆ, ਉਹ ਖਤਮ ਕੀਤੇ ਜਾਣੇ ਚਾਹੀਦੇ, ਨਸ਼ਟ ਕੀਤੇ ਜਾਣੇ ਚਾਹੀਦੇ ਆ, ਔਰ ਇਸਰਾਇਲ ਜਿਹੜਾ ਉਹਦੇ ਉੱਤੇ ਦਬਾਅ ਪਾ ਕੇ ਯੂ ਐਨ ਓ ਨੂੰ, ਦੁਨੀਆ ਭਰ ਦੇ ਦੇਸ਼ਾਂ ਨੂੰ ਜਿਹੜੇ ਹਮਲੇ ਆ ਫਲਸਤੀਨੀਆਂ ਤੇ ਕਰ ਰਿਹਾ, ਉਹਨੂੰ ਬੰਦ ਕਰਾਉਣਾ ਚਾਹੀਦਾ, ਕਿਉਂਕਿ ਇਸਰਾਇਲ ਦੇ ਜਿਹੜੇ ਫਲਸਤੀਨੀਆਂ ਤੇ ਹਮਲੇ ਆ, ਉਹ ਸਕੂਲਾਂ ਉੱਤੇ ਆ, ਉਹ ਸ਼ਰਨਾਰਥੀ ਕੈਂਪਾਂ ਉੱਤੇ ਆ, ਉਹ ਹਸਪਤਾਲਾਂ ਉੱਤੇ ਆ, ਔਰ ਉਹ ਉਹਨਾਂ ਗੋਦਾਮਾਂ ਉੱਤੇ ਆ ਜਿੱਥੇ ਰਾਸ਼ਨ ਪਾਣੀ ਫਲਸਤੀਨੀਆਂ ਦਾ ਜਮ੍ਹਾਂ ਹੋਇਆ ਪਿਆ। ਔਰ ਇਸੇ ਤਰ੍ਹਾਂ ਜਿਹੜਾ ਯੂਕਰੇਨ ਤੇ ਰੂਸ ਦੀ ਜੰਗ ਆ, ਉਹ ਯੂਕਰੇਨ ਦੀ ਪਿੱਠ ਤੇ ਖੜ੍ਹ ਕੇ ਇੱਕ ਕਿਸਮ ਦਾ ਜਿਹੜੀ ਅਮਰੀਕਾ ਦੀ ਪ੍ਰੋਕਸੀ ਵਾਰ ਆ। ਇਹ ਯੁੱਧਾਂ ਜਿਹੜੀਆਂ ਆ, ਇਹ ਖਤਮ ਹੋਣੀਆਂ ਚਾਹੀਦੀਆਂ, ਔਰ ਯੁੱਧ ਯੁੱਧ ਜਿਹੜੇ ਆ ਉਹ ਦੁਨੀਆ ਨੂੰ ਨਹੀਂ ਤਾਂ ਜੇ ਸੰਸਾਰ ਜੰਗ ਲੱਗਦੀ ਆ ਤਾਂ ਕੁਛ ਨਹੀਂ ਬਚਣਾ ਮਨੁੱਖਤਾ ਲਈ। ਸਾਰੇ ਅਮਨ ਪਸੰਦ ਲੋਕਾਂ ਨੂੰ ਇਹਨਾਂ ਨਾਹੱਕੀ ਜੰਗਾਂ ਦਾ ਵਿਰੋਧ ਕਰਨਾ ਚਾਹੀਦਾ। ਅਸੀਂ ਵੀ ਜਮਹੂਰੀ ਅਧਿਕਾਰ ਸਭਾ ਵੱਲੋਂ ਇਹੀ ਮੰਗ ਕਰਦੇ।
ਅੱਜ ਇਹ ਇਕੱਠ ਜੋ ਕੀਤਾ ਗਿਆ ਹੈ, ਨੌਂ ਅਗਸਤ ਹੈ। ਅੱਜ ਦਾ ਦਿਨ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਦਿਨ ਬਹੁਤ ਹੀ ਅਫਸੋਸਨਾਕ ਦਿਨ ਗਿਣਿਆ ਜਾਂਦਾ ਹੈ, ਕਿਉਂਕਿ ਇਸੇ ਦਿਨ ਨੌਂ ਅਗਸਤ ਉੱਨੀ ਸੌ ਪੰਤਾਲੀ ਨੂੰ ਜਾਪਾਨ ਦੇ ਸ਼ਹਿਰ ਨਾਗਾਸਾਕੀ ਵਿੱਚ ਅਮਰੀਕਾ ਵੱਲੋਂ ਪਰਮਾਣੂ ਬੰਬ ਮਾਰ ਕੇ ਤਕਰੀਬਨ ਇੱਕ ਲੱਖ ਬੰਦਾ ਮਾਰ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ ਛੇ ਅਗਸਤ ਨੂੰ ਹੀਰੋਸ਼ੀਮਾ, ਜਾਪਾਨ ਦੇ ਸ਼ਹਿਰ ਹੀਰਾ ਹੀਰੋਸ਼ੀਮਾ ਤੇ ਬੰਬ ਮਾਰ ਕੇ ਅਮਰੀਕਾ ਨੇ, ਜਿਹੜੇ ਐਟੋਮਿਕ ਬੰਬ ਹੈ, ਨਿਊਕਲੀਅਰ ਬੰਬ ਹੈ, ਉਹ ਮਾਰ ਕੇ ਉਹ ਉੱਥੇ ਵੀ ਜਿਹੜਾ ਹੈਗਾ ਮਤਲਬ ਕੁੱਲ ਮਿਲਾ ਕੇ ਦੋ ਲੱਖ ਦੇ ਕਰੀਬ ਬੰਦਾ ਜਿਹੜਾ ਹੈਗਾ ਮਾਰ ਦਿੱਤਾ ਗਿਆ ਸੀ। ਤੇ ਬਾਕੀ ਜਿਹੜੀ ਡਿਸਟਰਕਸ਼ਨ ਹੋਈ ਹੈ ਪ੍ਰਾਪਰਟੀ ਦੀ ਹੋਰ ਸਾਰੀ, ਉਹ ਅਲੱਗ, ਤੇ ਉਹਦੇ ਜਿਹੜੇ ਲੰਬਾ ਸਮਾਂ ਰਹੀ ਜਿਹੜੇ ਅਸਰ ਹੈ ਉਹ ਅਲੱਗ। ਤੇ ਉਹਨਾਂ ਲੋਕਾਂ ਦੀ ਯਾਦ 'ਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਤੇ ਦੁਨੀਆ ਦੇ ਵਿੱਚੋਂ ਇਹ ਜੰਗਾਂ ਬੰਦ ਹੋਣੀਆਂ ਚਾਹੀਦੀਆਂ, ਲੋਕਾਂ ਨੂੰ ਚੇਤਨ ਕਰਨ ਦੇ ਲਈ ਕਿ ਇਹ ਜੰਗਾਂ ਜਿਹੜੀਆਂ ਨਹੱਕੀ ਜੰਗਾਂ ਨੇ, ਇਹ ਕਿਉਂ ਲੱਗਦੀਆਂ ਨੇ ਤੇ ਇਹਨਾਂ ਦੇ ਕਾਰਨ ਕੀ ਨੇ, ਔਰ ਦੁਨੀਆ ਨੂੰ ਜਗਾਉਣ ਦੇ ਲਈ ਕਿ ਸਾਨੂੰ ਸਾਰਿਆਂ ਨੂੰ ਜਾਗਣਾ ਚਾਹੀਦਾ ਕਿ ਇਹ ਨਹੱਕੀ ਜੰਗਾਂ ਦਾ ਵਿਰੋਧ ਕਰੀਏ, ਹਥਿਆਰਾਂ ਦੀ ਜਿਹੜੀ ਦੌੜ ਹੈ ਉਹਦਾ ਵਿਰੋਧ ਕੀਤਾ ਜਾਵੇ। ਸਾਰੇ ਜਿਹੜੇ ਐਟੋਮਿਕ ਹਥਿਆਰ ਹੈ, ਨਿਊਕਲੀਅਰ ਹਥਿਆਰ ਹੈ, ਉਹਨਾਂ ਨੂੰ ਜਿਹੜਾ ਤਬਾਹ ਕਰਨ ਦੇ ਲਈ ਦੁਨੀਆ ਦੇ ਲੋਕ ਦੋ ਜ਼ੋਰ ਪਾਉਣ ਔਰ ਦੁਨੀਆ ਤੇ ਜਿਹੜੀ ਸੰਸਾਰ ਜਿਹੜੀ ਜੰਗ ਵੱਲ ਵੱਧਦਾ ਜਾ ਰਿਹਾ ਹੋਰ ਵੀ, ਔਰ ਜਿਸ ਦਾ ਮੁੱਖ ਕਾਰਨ ਜਿਹੜਾ ਹੈ ਉਹ ਇਹੀ ਹੈ ਕਿ ਜਿਹੜਾ ਸਾਮਰਾਜੀ ਦੇਸ਼ ਹੈ, ਸਾਮਰਾਜੀ ਸ਼ਕਤੀਆਂ ਆ, ਉਹ ਆਪਣੇ ਜਿਹੜੇ ਫਾਇਦੇ ਹੈ, ਆਪਣੇ ਸਰਮਾਏ ਨੂੰ ਹੋਰ ਤਗੜਾ ਕਰਨ ਦੇ ਲਈ, ਆਪਣੀ ਪਕੜ ਨੂੰ ਵੀ ਹੋਰ ਤਗੜਾ ਕਰਨ ਲਈ ਵੱਖਰੇ ਵੱਖਰੇ ਢੰਗ ਵਰਤ ਰਹੇ ਆ ਤੇ ਆਪਣੇ ਲਾਭ ਜਿਹੜੇ ਵਧਾਉਣ ਦੇ ਲਈ ਲਗਾਤਾਰ ਲੋਕਾਂ ਦੀ, ਦੁਨੀਆ ਪੱਧਰ ਦੇ ਲੋਕਾਂ ਦੀ ਲੁੱਟ ਕਰ ਰਹੇ ਆ ਔਰ ਉਹਦੇ ਲਈ ਜਿਹੜੇ ਆ ਸੰਦ ਬਣਾ ਰਹੇ ਆ, ਜਿਨ੍ਹਾਂ ਨੇ ਬਣਾਏ ਹੋਏ ਵੀ ਆ, ਜਿਹੜੇ ਪਹਿਲਾਂ ਦੁਨੀਆ ਪੱਧਰ ਤੇ I M F, International Monetary Fund, World Bank ਤੇ ਬਾਅਦ ਵਿੱਚ ਉੱਨੀ ਸੌ ਚੁਰਾਨਵੇਂ ਪਚਾਨਵੇਂ ਜੀ ਲਿਆ ਕੇ ਜਿਹੜਾ ਡਬਲਿਊ ਟੀ ਓ ਔਰ ਗੈਟ ਸਮਝੌਤੇ ਰਾਹੀਂ ਜਿਹੜਾ ਉਹ ਲਾਗੂ ਕੀਤਾ ਗਿਆ, ਉਹ ਸਾਰੇ ਇਹਨਾਂ ਦੇ ਸੰਦ ਹੈ ਔਰ ਇਹ ਉਹ ਆਪਣੀਆਂ ਸ਼ਰਤਾਂ ਤੇ ਸਾਰੀ ਦੁਨੀਆ ਨੂੰ ਚਲਾਉਣਾ ਚਾਹੁੰਦੇ ਆ। ਉੱਥੋਂ ਦੇ ਲੋਕਾਂ ਦੀ ਜਿਹੜੀ ਹੈਗੀ ਹੈ ਉਹ ਕਿਰਤ ਕਮਾਈ ਜਿਹੜੀ ਆ ਉਹਨੂੰ ਕਬਜ਼ਾ, ਉਹਨਾਂ ਦੇ ਕੁਦਰਤੀ ਸਾਧਨਾਂ ਤੇ ਕਬਜ਼ਾ ਔਰ ਵੱਖਰੇ ਵੱਖਰੇ ਮਿਲਟਰੀ ਗਰੁੱਪ ਬਣਾ ਕੇ ਇੱਕ ਦੂਜੇ ਦੇਸ਼ ਨੂੰ ਠਿੱਬੀ ਲਾ ਕੇ ਸਾਮਰਾਜੀ ਦੇਸ਼ ਨੂੰ ਆਪਣੀ ਜਿਹੜੀ ਹੈ ਲੁੱਟ ਵਧਾਉਣ ਦੇ ਲਈ, ਆਪਣਾ ਅਸਰ ਅੰਦਾਜ਼ ਰੱਖਣ ਦੇ ਲਈ ਵੱਖਰੇ ਵੱਖਰੇ ਦੇਸ਼ਾਂ 'ਚ ਰਾਜ ਪਲਟੇ ਕਰਾ ਕੇ ਉੱਥੋਂ ਦੇ ਇੱਕ ਧੜੇ ਨੂੰ ਖੜਾ ਕਰਕੇ ਦੂਜੇ ਦੇ ਖਿਲਾਫ ਉਹਨਾਂ ਦੇ ਵਸੀਲਿਆਂ ਤੇ ਕਬਜ਼ਾ ਕਰਨ ਦੇ ਲਈ ਬਹੁਤ ਸਾਰੇ ਢੰਗ ਅਪਣਾ ਰਹੇ ਆ। ਔਰ ਇਹਨਾਂ ਸਾਰਿਆਂ ਨੂੰ ਲੋਕਾਂ 'ਚ ਨੰਗਿਆਂ ਕਰਕੇ ਜਾਗਣ ਜਗਾਉਣ ਦੇ ਲਈ ਤੇ ਜਿਹੜਾ ਹੈਗਾ ਜੋ ਵਰਤਾਰਾ ਦੁਨੀਆ ਤੇ ਵਾਪਰਿਆ, ਜਿਵੇਂ ਹੁਣ ਇਜ਼ਰਾਈਲ ਜਿਹੜਾ ਹੈਗਾ ਉਹ ਉਹਦੀ ਪਿੱਠ ਠੋਕੀ ਗਈ ਹੈ ਔਰ ਅਮਰੀਕਾ ਵੱਲੋਂ ਲਗਾਤਾਰ ਉਹਦੀ ਪਿੱਠ ਠੋਕੀ ਵੀ ਜਾ ਰਹੀ ਹੈ ਕਿ ਜੋ ਕੁਝ ਫਲਸਤੀਨ 'ਚ ਲੱਖਾਂ ਹਜ਼ਾਰਾਂ ਹੀ ਲੋਕ ਮਾਰ ਦਿੱਤੇ ਗਏ ਨੇ ਔਰ ਉਜਾੜ ਦਿੱਤੇ ਗਏ ਨੇ ਆਪਣੇ ਘਰਾਂ ਤੋਂ, ਔਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੈ ਦੁਨੀਆ ਪੱਧਰ ਤੇ, ਨਾ ਯੂ ਐਨ ਓ the general assembly ਦਾ ਕੋਈ ਮਤਾ ਇਹਨਾਂ ਤੇ ਅਸਰ ਕਰ ਰਿਹਾ, ਸਿਕਿਉਰਿਟੀ ਕੌਂਸਲ 'ਚ ਜੇ ਕੋਈ ਮਤਾ ਆਉਂਦਾ ਹੈ ਤੇ ਉਹਦਾ ਜਿਹੜਾ ਹੈਗਾ ਵੀਟੋ ਕਰਕੇ ਅਮਰੀਕਾ ਵਿਰੋਧ ਕਰ ਦਿੰਦਾ ਹੈ ਤੇ ਉਹ ਵਿਚਾਰੇ ਲੋਕਾਂ ਦੀ ਜਿਹੜੀ ਹੈ ਤਰਾਸਦੀ ਲਗਾਤਾਰ ਜਾਰੀ ਹੈ। ਪਿਛਲੇ ਸੱਤ ਅਕਤੂਬਰ ਤੋਂ ਹੀ ਚੱਲਦਾ ਕੰਮ ਤੇ ਅੱਜ ਕਿੰਨਾ ਦੇਰ ਹੋ ਗਈ ਤੁਸੀਂ ਦੇਖ ਸਕਦੇ ਹੋ, ਦਸ ਮਹੀਨੇ ਦੇ ਕਰੀਬ ਹੋ ਚੁੱਕੇ ਹੋ ਚੱਲੇ ਆ। ਤੇ ਇਹ ਸਾਰੇ ਵਰਤਾਰੇ ਜਿਹੜੇ ਕੀ ਹੈ, ਤੇ ਯੂਕਰੇਨ 'ਚ ਜੰਗ ਲੱਗੀ ਨੂੰ ਫਰਵਰੀ ਬਾਈ ਤੋਂ ਜੰਗ ਲੱਗੀ ਹੋਈ ਹੈ, ਉੱਥੇ ਲੱਖਾਂ ਹੀ ਲੋ- ਹਜ਼ਾਰਾਂ ਲੋਕ ਮਾਰੇ ਜਾ ਰਹੇ ਆ ਔਰ ਉਹ ਉਜਾੜੇ ਜਾ ਰਹੇ। ਉਹ ਸਾਰਾ ਕੁਝ ਜਿਹੜਾ ਹੈਗਾ, ਇਹਦੇ ਕਾਰਨ ਕੀ ਹੈ? ਇਹ ਜਿਹੜੀਆਂ ਫੌਜੀ ਸੰਧੀਆਂ ਆ, ਫੌਜੀ ਗਠਬੰਧਨ ਹੈ, ਉਹ ਨਾਟੋ ਵਗੈਰਾ, ਉਹ ਕਾਹਦੇ ਲਈ ਬਣਾਇਆ ਹੋਇਆ ਇਹਨਾਂ ਨੇ, ਕੀ ਕਾਰਨ ਹੈ? ਇਹ ਸਾਰਾ ਹੀ ਸਾਡੇ ਲੋਕਾਂ ਨੂੰ ਸਮਝਣਾ ਚਾਹੀਦਾ ਤੇ ਇਹਨਾਂ ਦੇ ਸਮਝ ਕੇ ਕਿ ਇਹ ਸਾਰੇ ਲੁੱਟ ਤੰਤਰ ਨੂੰ ਤਕੜਾ ਰੱਖਣ ਦੇ ਲਈ ਔਰ ਆਪਣੀ ਦੁਨੀਆ ਦੀ ਮੁੜ ਵੰਡ ਨੂੰ ਜਿਹੜਾ ਹੈਗਾ ਉਤਸ਼ਾਹਤ ਕਰਨ ਦੇ ਲਈ, ਉਹ ਸਾਰੇ ਇਸ ਕਰਕੇ ਇਹਨਾਂ ਦਾ ਵਿਰੋਧ ਕਰਨ ਦੀ ਕਿੰਨੀ ਜ਼ਰੂਰਤ ਹੈ। ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਅੱਜ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਅਸੀਂ ਇਹ ਜਿਹੜੀ ਰੈਲੀ ਕਰ ਰਹੇ ਹਾਂ ਤੇ ਇੱਕ ਅਮਰੀਕਾ ਜਿਹੜੇ ਅਮਰੀਕਾ ਦੇ ਇਸ ਹਮਲੇ ਦਾ ਸ਼ਿਕਾਰ ਹੋਏ ਜਾਪਾਨ ਦੇ ਲੋਕ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਇਹ ਰੈਲੀ ਕਨਵੈਨਸ਼ਨ ਹੈ। ਧੰਨਵਾਦ।